ਤੋਂ ਵੀਹ ਦਿਨ ਹੋ ਗਏ, ਨਾ ਗੁਰੂ ਘਰ 'ਚ ਲਾਈਟ ਹੈ, ਨਾ ਫੋਨ ਦੇ ਨੈਟਵਰਕ, ਕੁਝ ਵੀ ਨਹੀਂ ਚੱਲਦਾ ਪਿਆ। ਤੇ ਅੱਜ ਏਅਰਟੈਲ ਦੇ ਨੈਟਵਰਕ ਆਏ ਹੈ ਤੇ ਸਵੇਰੇ ਸ਼ਾਮ ਦੋ ਘੰਟੇ ਜਨਰੇਟਰ ਚਲਾਉਂਦੇ ਸੀ ਗੁਰੂ ਘਰ ਵਿੱਚ, ਜਿਸ ਪਿੰਡ ਵਾਲੇ ਵੀ ਸਾਰੇ ਫੋਨ ਚਾਰਜ ਕਰਦੇ ਸੀਗੇ। ਅੱਜ ਲਾਈਟ ਮਨੀਕਰਨ ਤੱਕ ਪਹੁੰਚ ਗਈ ਠੀਕ ਕਰਨ। ਦੇਖੋ, ਲਾਈਟ ਵਾਲੇ ਸਾਰੇ ਲੱਗੇ ਹੋਏ ਆ, ਬਿਜਲੀ ਵਾਲੇ ਲਾਈਟ ਵਾਲੇ ਲੱਗੇ ਹੋਏ ਆ ਤੇ ਅੱਜ ਸ਼ਾਮ ਤੱਕ ਲਾਈਟ ਆ ਜਾਏਗੀ ਤੇ ਨੈਟਵਰਕ ਵੀ ਆ ਜਾਣਗੇ। ਤੇ ਰਸਤੇ ਬੰਦ ਸੀ ਵੀਹ ਦਿਨ ਤੋਂ, ਆ ਛੋਟੀ ਗੱਡੀਆਂ ਦੇ ਰਸਤੇ ਖੁੱਲ ਗਏ ਮਨੀਕਰਨ ਸਾਹਿਬ ਦੇ ਰਸਤੇ ਵੀ ਖੁੱਲ ਗਏ ਤੇ ਸ਼ਾਮ ਤੱਕ ਲਾਈਟ ਵੀ ਆ ਜਾਏਗੀ। ਬਾਕੀ ਜਿਹੜਾ ਸਾਡੇ ਕੋਲ ਸਾਰਾ ਸਟਾਫ ਹੈ, ਬਾਬਾ ਜੀ ਸਾਰੇ ਠੀਕ ਹੈਗੇ ਆ ਤੇ ਤਾਂ ਕਰਕੇ ਫੋਨ ਨਹੀਂ ਚੱਲਦਾ, ਵੈਸੇ ਲਾਈਟ ਨਹੀਂ ਸੀਗੀ। ਆ ਸ਼ਾਮ ਤੱਕ ਲਾਈਟ ਵੀ ਆ ਜਾਏਗੀ ਤੇ ਸਾਰੇ ਠੀਕ ਹੈ ਜੀ। ਵੀਹ ਦਿਨ ਬਾਅਦ ਅੱਜ ਲਾਈਟ ਆਣੀ ਹੈ। ਤੁਸੀਂ ਦੇਖ ਸਕਦੇ ਹੋ ਬਿਜਲੀ ਵਾਲੇ ਸਾਰੇ ਲੱਗੇ ਹੋਏ ਆ ਕਿ ਕਿੰਨਾ ਹਨੇਰਾ ਪੂਰਾ ਗੁਰੂ ਘਰ ਚ ਹੋਇਆ ਹੋਇਆ। ਇਹ ਦੇਖੋ ਜੀ, ਲੰਗਰ ਹਾਲ ਦੇ ਸੇਵਾਦਾਰ ਸਾਡੇ ਭਾਜੀ ਟੋਰਚ ਲੈ ਕੇ ਖੜੇ ਪਏ ਆ ਜੀ, ਟੋਰਚ ਲੈ ਕੇ ਲੰਗਰ ਵਰਤਾਉਂਦੇ ਪਏ ਦਸ ਦਿਨਾਂ ਤੋਂ। ਅੱਜ ਦਸਵਾਂ ਦਿਨ ਹੋ ਗਿਆ ਜੀ, ਨਾ ਲਾਈਟ ਹੈ, ਨਾ ਬਿਜਲੀ, ਫੋਨ ਨੈਟਵਰਕ ਕੁਝ ਨਹੀਂ ਹੈਗੇ। ਦੇਖ ਸਕਦੇ ਹੋ ਇਹ ਲੰਗਰ ਹਾਲ ਜਿੱਥੇ ਚਾਹ ਮਿਲਦੀ ਹੈ। ਮੋਬਾਈਲਾਂ ਲੈ ਕੇ ਟੋਰਚ ਦੇ ਲਈ ਰੋਸ਼ਨੀ ਕਰਕੇ ਲਾਈਟਾਂ ਜਲਾਈ ਪਈਆਂ। ਸਿਰਫ ਸ਼ਾਮ ਨੂੰ ਇੱਕ ਘੰਟਾ ਜਨਰੇਟਰ ਚੱਲਦਾ, ਫੋਨ ਚਾਰਜ ਕਰ ਲੈਂਦੇ ਆ। ਤੇ ਇਹ ਦੇਖੋ ਗੁਰੂ।